ਭਾਵੇਂ ਸੁਭਾਅ ਦੀ ਮਿਲਣਸਾਰ ਤੇ ਪੜ੍ਹਨ ਵਿੱਚ ਹੁਸ਼ਿਆਰ ਸੀ, ਪਰ ਜੱਸ ਨਾਂ ਦੀ ਇੱਕ ਨਿੱਕੀ ਜਿਹੀ ਕੁੜੀ ਵਿੱਚ ਵਿਸ਼ਵਾਸ ਦੀ ਕਮੀ ਹੋਣ ਕਰਕੇ ਉਹ ਅਕਸਰ ਆਪਣੇ ਆਪ ਉੱਤੇ ਸ਼ੱਕ ਕਰਦੀ ਰਹਿੰਦੀ ਸੀ। ਉਹ ਆਪਣੇ ਪਿੰਡ ਦੇ ਆਲੇ-ਦੁਆਲੇ ਉੱਚੇ ਪਹਾੜਾਂ ਨੂੰ ਦੇਖਦੀ ਅਤੇ ਹੈਰਾਨ ਹੁੰਦੀ ਕਿ ਮੈਂ ਕਦੇ ਇਹਨਾਂ ਚੋਟੀਆਂ ਤੇ ਚੜ੍ਹ ਪਾਵਾਂਗੀ। ਇੱਕ ਦਿਨ ਨਦੀ ਕੋਲ ਬੈਠੀ ਜੱਸ ਨੇ ਇੱਕ ਤਿਤਲੀ ਨੂੰ ਉੱਡਣ ਲਈ ਸੰਘਰਸ਼ ਕਰਦਿਆਂ ਦੇਖਿਆ, ਜਿਸ ਦੇ ਨਾਜ਼ੁਕ ਖੰਭ ਉਸ ਨੂੰ ਜ਼ਮੀਨ ਤੋਂ ਚੁੱਕਣ ਵਿੱਚ ਅਸਮਰੱਥ ਸਨ। ਜੱਸ ਨੇ ਤਿਤਲੀ ਨੂੰ ਆਪਣੀਆਂ ਉਂਗਲਾਂ ਤੇ ਬਿਠਾਉਂਦਿਆਂ ਬੜੇ ਪਿਆਰ ਨਾਲ ਕਿਹਾ, ਆਪਣੇ ਆਪ ਵਿੱਚ ਵਿਸ਼ਵਾਸ ਰੱਖ, ਛੋਟੀ ਤਿਤਲੀ, ਤੂੰ ਉੱਡ ਸਕਦੀ ਹੈ। ਅੰਤਰ-ਆਤਮਾ ਤੋਂ ਪੈਦਾ ਹੋਏ ਇਹਨਾਂ ਵਿਸ਼ਵਾਸ ਨਾਲ ਭਰੇ ਸ਼ਬਦਾਂ ਨੇ ਜੱਸ ਅੰਦਰ ਇੱਕ ਜੋਸ਼ ਪੈਦਾ ਕਰ ਦਿੱਤਾ। ਉਸ ਨੇ ਛੋਟੀ ਸ਼ੁਰੂਆਤ ਕੀਤੀ, ਛੋਟੇ ਟੀਚੇ ਰੱਖੇ ਅਤੇ ਹਰ ਕਦਮ ਨਾਲ ਉਸ ਦਾ ਆਤਮ ਵਿਸ਼ਵਾਸ ਪੁਰਾਣੇ ਰੁੱਖ ਦੀਆਂ ਜੜ੍ਹਾਂ ਵਾਂਗ ਮਜ਼ਬੂਤ ਹੁੰਦਾ ਗਿਆ। ਜਿਵੇਂ ਹੀ ਕੁਝ ਸਮਾਂ ਬੀਤਿਆ ਤੇ ਇੱਕ ਦਿਨ ਜੱਸ ਦੇਸ਼ ਦੇ ਸਭ ਤੋਂ ਉੱਚੇ ਪਹਾੜ ਦੇ ਪੈਰਾਂ ਉੱਤੇ ਖੜ੍ਹੀ ਸੀ। ਰਸਤਾ ਭਾਵੇਂ ਜੋਖਮ, ਰੁਕਾਵਟਾਂ ਅਤੇ ਸ਼ੰਕਿਆਂ ਨਾਲ ਭਰਿਆ ਹੋਇਆ ਸੀ, ਪਰ ਜੱਸ ਨੇ ਦ੍ਰਿੜ ਇਰਾਦੇ ਨਾਲ ਆਪਣੀ ਚੜ੍ਹਾਈ ਸ਼ੁਰੂ ਕੀਤੀ ਅਤੇ ਵਿਸ਼ਵਾਸ ਨਾਲ ਅੱਗੇ ਵਧਦੀ ਰਹੀ। ਸਿਖਰ ਉੱਤੇ ਪਹੁੰਚਦਿਆਂ ਉਸ ਨੂੰ ਮਹਿਸੂਸ ਹੋਇਆ ਕਿ ਉਸ ਨੇ ਬਾਹਰੀ ਪਹਾੜ, ਪੱਥਰ ਤੇ ਮਿੱਟੀ ਦੇ ਨਾਲ-ਨਾਲ ਆਤਮ ਸ਼ੰਕਾ ਵਾਲੇ ਅੰਦਰੂਨੀ ਪਹਾੜ ਨੂੰ ਵੀ ਜਿੱਤ ਲਿਆ ਹੋਵੇ। ਦੋਸਤੋ, ਆਪਣੇ ਆਪ ਵਿੱਚ ਹਮੇਸ਼ਾ ਵਿਸ਼ਵਾਸ ਰੱਖੋ, ਕਿਉਂਕਿ ਤੁਹਾਡੇ ਅੰਦਰ ਲਗਨ ਅਤੇ ਦ੍ਰਿੜਤਾ ਨਾਲ ਅਸੰਭਵ ਨੂੰ ਸੰਭਵ ਕਰਨ ਦੀ ਅਥਾਹ ਸ਼ਕਤੀ ਮੌਜੂਦ ਹੈ, ਜਿਸ ਨਾਲ ਤੁਸੀਂ ਆਪਣੇ ਹਰ ਸੁਪਨੇ ਨੂੰ ਪੂਰਾ ਕਰ ਸਕਦੇ ਹੋ। ਚੰਗੀ ਜੀਵਨ ਜਾਂਚ ਲਈ ਅਜਿਹੀਆਂ ਹੋਰ ਗਿਆਨਵਰਧਕ ਤੇ ਸਕਾਰਾਤਮਕ ਕਹਾਣੀਆਂ ਤੇ ਵਿਚਾਰਾਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ।